ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਮਸਕਾਰ ਸਤਿ ਸ੍ਰੀ ਅਕਾਲ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਐਮ ਐਲ ਏ ਹਲਕਾ ਜਨਾਲਾ ਚੀਫ ਸਪੋਰਟਸਮੈਨ ਆਮ ਆਦਮੀ ਪਾਰਟੀ ਪੰਜਾਬ ਪੰਜਾਬੀਓ ਅੱਜ ਤੁਹਾਡੇ ਲਈ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਅੱਜ ਇੱਕ ਸਟੋਰੀਕਲ ਘਟਨਾ ਜਿਹੜੀ ਆ ਉਹ ਹੋਣ ਜਾ ਰਹੀ ਹੈ ਹੁਣੇ ਤੁਹਾਡੇ ਚੇਰਬਾ ਮੈਂ ਵੀ ਪਾਰਟੀ ਦੇ ਕਮੇਟੀ ਕਨਵੀਨਰ ਅਰਵਿੰਦ ਕੇਰਿਵਾਲ ਜੀ ਉਹ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਸੋਚ ਇਹ ਹੋ ਨਹੀਂ ਸਕਦੇ ਹੋਰ ਕੋਈ ਨਹੀਂ ਹੋ ਸਕਦਾ ਸਰ ਅੱਜ ਮਤਲਬ ਜਿਹੜਾ ਇਸ ਦੇਸ਼ ਦੇ ਵਿੱਚ ਪੰਜਾਬ ਪਹਿਲਾ ਸੂਬਾ ਬਣ ਜਾਦਿਆ ਜਿਹੜਾ ਹਰ ਇੱਕ ਪਰਿਵਾਰ ਨੂੰ ਜਿਹੜਾ 10 ਲੱਖ ਦਾ ਬੀਮਾ ਜਿਹੜੀ ਯੋਜਨਾ ਹੈ ਉਹ ਹੈਲਥ ਬੀਮਾ ਯੋਜਨਾ ਜਿਹੜੀ ਉਹ ਸ਼ੁਰੂ ਕਰਨ ਜਾਦੇ 10 ਲੱਖ ਰੁਪਏ ਇੱਕ ਪਰਿਵਾਰ ਨੂੰ ਲਗਭਗ 65 ਲੱਖ ਪਰਿਵਾਰ ਬਣੂਗਾ ਪੰਜਾਬ ਦਾ ਸੋ ਅੱਜ ਦਾ ਦਿਨ ਜਿਹੜਾ ਇਹ ਸਰ ਮੈਂ ਸਮਝਦਾ ਕਿ ਕਦੀ ਕਦੀ ਇਦਾਂ ਦੇ ਮੌਕੇ ਦੇ ਵਿਚ ਆਉਂਦੇ ਆ। ਉਹ ਕਦੀ ਕਦੀ ਇਦਾਂ ਦੇ ਲੀਡਰ ਆਉਂਦੇ ਆ। ਇਹ ਸੋਚ ਸਿਰਫ ਸਿਰਫ ਅਦਵਿੰਦ ਕੇਰਿਵਾਲ ਜੀ ਦੀ ਸੀ ਕਿ ਕਿਦਾਂ ਜਿਹੜਾ ਲੋਕਾਂ ਨੂੰ ਮਤਲਬ ਗਰੀਬ ਲੋਕ ਜਿਹੜੇ ਇਲਾਜ ਤੋਂ ਮਤਲਬ ਬੇ ਇਲਾਜ ਹੋ ਜਾਂਦੇ ਬਿਚਾਰੇ ਇਲਾਜ ਨਹੀਂ ਕਰਾ ਸਕਦੇ। ਉਹਨਾਂ ਲਈ ਅੱਜ ਦੀ ਇਹ ਯੋਜਨਾ ਜਿਹੜੀ ਬਹੁਤ ਵੱਡੀ ਯੋਜਨਾ। ਉਦੇਸ਼ ਯੋਜਨਾ ਦੇ ਵਿੱਚ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਹਰ ਪੰਜਾਬ ਦਾ ਰਹਿਣ ਵਾਲਾ ਜਿਹੜਾ ਪਰਿਵਾਰ ਹਰ ਇੱਕ ਨੂੰ ਇਹ 10 ਲੱਖ ਦੀ ਜਿਹੜੀ ਜੀਵਨ ਬੀਮਾ ਯੋਜਨਾ ਜਿਹੜੀ ਆ ਉਹ ਮਿਲੂਗੀ ਔਰ ਅੱਜ ਸਾਡੇ ਵਲੰਟੀਅਰ ਜੋ ਅਦਵਿੰਦ ਕੇਰਿਵਾਲ ਜੀ ਇਹਦੀ ਸ਼ੁਰੂਆਤ ਕਰਨਗੇ ਮਾਨ ਸਾਹਿਬ ਸ਼ੁਰੂਆਤ ਕਰਨਗੇ ਪੂਰੇ ਪੰਜਾਬ ਦੇ ਵਿੱਚ ਸਾਡੇ ਵਲੰਟੀਅਰ ਜਿਹੜੇ ਆ ਇਹਨੂੰ ਦੇਖ ਰਹੇ ਹੋਣਗੇ ਔਰ ਮੇਰੀ ਤੁਹਾਨੂੰ ਬੇਨਤੀ ਹੈ ਪੰਜਾਬੀਓ ਕਿ ਕਾਲੀ ਨਹੀਂ ਪੈਣਾ ਔਰ ਕਿਸੇ ਅਫਸਰ ਦੇ ਪਿੱਛੇ ਜਾਂ ਕਿਸੇ ਕਲਤਕਾਂ ਕਲੋਕਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਤੁਹੇ ਦੇਖਦੇ ਆ ਕਾੜ ਜਿਹੜੇ ਆ ਸਾਡੇ ਜੂਥ ਕਲੱਬ ਦੇ ਮੈਂਬਰ ਸਾਡੇ ਜ਼ਿੰਮੇਵਾਰ ਵਿਅਕਤੀ ਜਿਹੜੇ ਆ ਉਹ ਅਧਿਕਾਰੀਆਂ ਨੂੰ ਨਾਮ ਲੈ ਕੇ ਬੁਲਾਉਣਗੇ ਤਹਾਡੇ ਕੋਲ ਆਉਣਗੇ ਤੁਹਾਡੇ ਘਰ 10 ਲੱਖ ਦਾ ਕਾਰਡ ਆ ਰਿਹਾ ਸਰ ਤੁਹਾਡੇ ਘਰ ਅਰਵਿੰਦ ਕੇਰਿਵਾਲ ਜੀ ਤੇ ਭਗਵੰਤ ਮਾਨ ਜੀ ਤੁਹਾਡੇ ਘਰ 10 ਲੱਖ ਦਾ ਕਾਰਡ ਭੇਜ ਰਿਆ ਅੱਜ 12 ਵਜੇ ਇਹ ਯੋਜਨਾ ਜਿਹੜੀ ਆ ਉਪਰ ਹੋ ਰਹੀ ਆ ਸੋ ਮੈਂ ਇਸ ਇਤਿਹਾਸਿਕ ਮੌਕੇ ਦੇ ਉੱਤੇ ਤੁਹਾਨੂੰ ਬਹੁਤ ਵਧਾਈਆਂ ਦਿੰਦਾ ਔਰ ਮੈਂ ਆਪਣੇ ਕੋਮੀ ਕਨਵੀਨਰ ਅਰਵਿੰਦ ਕੇਜੀਵਾਲ ਜੀ ਦੀ ਸੋਚ ਨੂੰ ਸਲਾਮ ਕਰਦਾ ਜਿਨ੍ਹਾਂ ਨੇ ਇਹ ਯੋਜਨਾ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦੇ ਨਾਮ ਹਲਕੇ ਇਹ ਬਣਾ ਕੇ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਜਿਹੜਾ ਉਹ ਤੋਹਫਾ ਦਿੱਤਾ ਉਹਦੇ ਇਤਿਹਾਸਕ ਤੋਹਫਾ ਇਹ ਕੋਈ ਨਹੀਂ ਹੈ ਹਿਸਟਰੀ ਸਰ ਪੂਰੇ ਇੰਡੀਆ ਦੇ ਵਿੱਚ ਇਕੱਲੀ ਪੰਜਾਬ ਸਟੇਟ ਹੈ ਜਿੱਥੇ ਲੱਗੂ ਉਹਦਾ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਹਣਾ ਕਿ ਐਦਾਂ ਵੀ ਕੀਤਾ ਜਾ ਸਕਦਾ ਇਹ ਸੋਚ ਸਿਰਫ ਤੇ ਸਿਰਫ ਮੇਰੇ ਕੌਮਿਕ ਕਦਵਿੰਦਰ ਦਦਵਿੰਦਰ ਕੇਰਿਵਾਲ ਜੀ ਦੀ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਹੋ ਸਕਦੀ ਹੈ ਸੋ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਮੌਕੇ ਦੇ ਉੱਤੇ ਸਾਧਾਨ ਆਪ ਆਪਣੇ ਕਾਰਡ ਬਣਾਉਣੇ ਤੁਹਾਡੇ ਕਾਰਡ ਕਾਰ ਬਣਾਉਣ ਆਉਣਗੇ ਕਿਸੇ ਬੰਦੇ ਦੇ ਆਖੇ ਲਾ ਕੇ ਇਧਰ ਉਧਰ ਨਹੀਂ ਜਾਣਾ ਸੋ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਆਪਣੇ ਕੌਮੀ ਕਿਨੂਨਜ਼ਾ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਬਹੁਤ ਵੱਡੀ ਯੋਜਨਾ ਜਿਹੜੀ ਸ਼ੁਰੂ ਕਰਨ ਜਾਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ